ਹਰਪਾਲ ਸਿੰਘ ਖਾਲਿਸਤਾਨੀ। ਬੇਨਤੀ ਏਦਾਂ ਕਿ ਅੱਜ ਦਾ ਜਿਹੜਾ ਦਿਹਾੜਾ ਹੈਗਾ ਵਾ, ਉਹ ਕੋਈ ਖੁਸ਼ੀਆਂ ਵਾਲਾ ਨਹੀਂ ਹੈਗਾ। ਇਹ ਨਹਿਰੂ ਪਰਿਵਾਰ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਤੇ ਉਹਦੀ ਕੁੜੀ ਜਿਹੜੀ ਇੰਦਰਾ ਗਾਂਧੀ ਆ, ਉਹਨੇ ਵੀ ਹਮਲਾ ਕੀਤਾ। ਇਸ ਪਰਿਵਾਰ ਦੀ ਜਿਹੜੀ ਸੋਚ ਹੈਗੀ ਸੀ, ਸ਼ੁਰੂ ਤੋਂ ਹੀ ਸਿੱਖਾਂ ਲਈ ਮਾੜੀ ਹੈਗੀ ਸੀ।
ਇਹ ਮਾਰਚ ਭਾਈ ਸਾਹਿਬ ਦੇਖੋ, 1955 ਦੇ ਵਿੱਚ ਜਦੋਂ ਸਾਡੇ ਗੁਰਧਾਮਾਂ ਦੇ ਉੱਤੇ ਹਮਲਾ ਹੁੰਦਾ ਆ, ਜਦੋਂ ਭਾਰਤ ਆਜ਼ਾਦ ਹੋਏ ਨੂੰ 8 ਸਾਲ ਹੀ ਹੋਏ ਸੀਗੇ, ਤੇ ਪਹਿਲੋਂ ਸਿੱਖਾਂ ਨੂੰ ਨਾਲ ਰੱਖ ਕੇ ਲੁਭਾਵਣੇ ਸੁਪਨੇ ਵਿਖਾਏ ਗਏ ਹਿੰਦ ਹਕੂਮਤ ਵੱਲੋਂ, ਬ੍ਰਾਹਮਣਵਾਦੀ ਸੋਚ ਵੱਲੋਂ, ਤੇ ਉਤੋਂ 8 ਸਾਲ ਬਾਅਦ ਹੀ ਉਹਦੇ ਗੱਲ ਤੋਂ ਮੁੱਕਰ ਜਾਣਾ, ਉਹਨਾਂ ਦਾ ਜੋ ਬਣਦਾ ਹੱਕ ਆ ਉਹਨਾਂ ਨੂੰ ਨਾ ਦੇਣਾ, ਉਹਨਾਂ ਦੇ ਅਧਿਕਾਰ ਉਹਨਾਂ ਨੂੰ ਨਾ ਦੇਣਾ। ਤੇ ਜਦੋਂ ਸਿੱਖ ਕੌਮ ਜਿਹੜੀ ਲਾਮਬੰਦ ਹੁੰਦੀ ਆ 1955 ਦੇ ਵਿੱਚ ਦਰਬਾਰ ਸਾਹਿਬ, ਤੇ ਇੱਥੇ ਉਹਨਾਂ ਦੇ ਉੱਤੇ ਲਾਠੀਚਾਰਜ ਕਰਨਾ, ਅਥਰੂ ਗੈਸ ਦੇ ਗੋਲੇ ਸੁੱਟਣੇ, ਜਿਹੜੀ ਪੁਲਿਸ ਤੇ ਆਰਮੀ ਆ ਬੂਟਾਂ ਸਮੇਤ ਦਰਬਾਰ ਸਾਹਿਬ ਦੇ ਵਿੱਚ ਅੰਦਰ ਵੜ ਜਾਣੀ। ਤੇ ਕੁਝ ਲੋਕ ਜਿਹੜੇ ਭਾਰਤੀਵਾਦੀ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਆਪਣਾ ਬ੍ਰਾਹਮਣਵਾਦੀ ਲੋਕ ਹੈ, ਸਾਨੂੰ ਇਹ ਕਹਿ ਦਿੰਦੇ ਆ ਵੀ 84 ਦਾ ਜਿਹੜਾ ਹਮਲਾ ਆ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕਰਕੇ ਹੋਇਆ ਸੀਗਾ। ਉਹਨਾਂ ਗਧਿਆਂ ਨੂੰ, ਖੋਤਿਆਂ ਨੂੰ ਇਹ ਜਵਾਬ ਆ ਵੀ ਮੂਰਖੋ, ਜੇ ਉਹ ਉਹਨਾਂ ਕਰਕੇ ਹੋਇਆ ਸੀ ਤੇ 1955 ਦਾ ਜਿਹੜਾ ਹਮਲਾ ਸਾਡੇ ਗੁਰਧਾਮਾਂ ਤੇ ਹੋਇਆ ਉਹ ਕਿਸ ਕਾਰਨ ਹੋਇਆ ਸੀਗਾ? ਸੋ ਇਹ ਸਕੀਮ ਹੈ ਜਿਹੜੀ ਵਿਉਂਤਬੰਦੀ ਭਾਰਤ ਸਰਕਾਰ ਦੀ ਜਿਹੜੀ ਲਗਾਤਾਰ ਜਾਰੀ ਆ, ਕਦੀ ਗੁਰਧਾਮਾਂ ਤੇ ਹਮਲੇ ਕਰਨੇ, ਹੁਣ ਨੌਜਵਾਨ ਸਿੱਖਾਂ ਦੇ ਉੱਤੇ ਨਜਾਇਜ਼ ਪਰਚੇ ਪਾਉਣੇ, ਨਜਾਇਜ਼ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਛੱਡਣਾ, ਧੂਸਣਾ, ਔਰ ਜੇਲ੍ਹਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਨੂੰ ਵੀ ਨਾ ਛੱਡਣਾ। ਸੋ ਇਹ ਭਾਰਤ ਸਰਕਾਰ ਦੀ ਬ੍ਰਾਹਮਣਵਾਦ ਦੀ ਸੋਚ ਦੀ ਜਿਹੜੀ ਸ਼ੁਰੂ ਤੋਂ ਹੀ ਇੱਕ ਜਿਹੜੀ ਰਹੀ ਆ ਨੀਤੀ ਰਹੀ ਆ ਕਿ ਸਿੱਖਾਂ ਨੂੰ ਜਿਹੜਾ ਦੱਬ ਕੇ ਰੱਖਣਾ ਵਾ। ਤੇ ਸਿੱਖਾਂ ਦੀਆਂ ਕੁਰਬਾਨੀਆਂ ਜੇ ਵੇਖੀਆਂ ਜਾਣ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਿੱਚ, ਤੇ ਉਹਦੇ ਵਿੱਚ ਕੋਈ 85%, 87%, 97% ਜਿਹੜੀਆਂ ਗਿਣੀਆਂ ਜਾਂਦੀਆਂ ਵਾ, ਪਰ ਉਹ ਜਿਹੜੀ ਸਾਨੂੰ ਆਜ਼ਾਦੀ ਜਿਹੜੀ ਮਕਬੂਲ ਆਜ਼ਾਦੀ ਜਿਹੜੀ ਸਾਨੂੰ ਮਿਲਣੀ ਚਾਹੀਦੀ ਉਹ ਨਹੀਂ ਸਾਨੂੰ ਮਿਲੀ। ਤੇ ਇਸ ਕਰਕੇ ਕੌਮ ਨੂੰ ਆਪਾਂ ਦੱਸਣਾ ਚਾਹੁੰਦੇ, ਲਾਮਬੰਦ ਕਰਨਾ ਚਾਹੁੰਦੇ ਆ ਕਿ ਦੇਖੋ ਜਿਹੜੇ ਹਮਲੇ ਜਿਹੜੇ ਆ ਸਾਡੇ ਤੇ ਸ਼ੁਰੂ ਤੋਂ ਹੀ ਹੁੰਦੇ ਆ ਰਹੇ ਆ, ਤੇ ਆਪਾਂ ਜਿਹੜਾ ਇਕਜੁੱਟ ਹੋ ਕੇ ਤੇ ਇਹਨਾਂ ਦਾ ਵਿਰੋਧ ਕਰੀਏ ਭਾਰਤ ਸਰਕਾਰ ਦਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਜਦੋਂ ਤੋਂ ਵੀ ਇਹ ਲੜਾਈ ਜਾਰੀ ਆ ਤੇ ਸਾਡੇ ਸਿੱਖ ਉਦੋਂ ਤੋਂ ਹੀ ਮੈਦਾਨ ਦੇ ਵਿੱਚ ਡਟੇ ਆ। ਅਸੀਂ ਜੇ ਲੜਾਈ ਜਿੱਤੇ ਨਹੀਂ ਤੇ ਹਾਰੇ ਵੀ ਨਹੀਂ, ਤੇ ਲਗਾਤਾਰ ਜਿਹੜੀ ਇਹ ਜ਼ੁਲਮ ਤੇ ਜ਼ਬਰ ਦੇ ਖਿਲਾਫ ਜਿਹੜੀ ਸਾਡੀ ਲੜਾਈ ਉਹ ਜਾਰੀ ਹੈ।
4 ਜੁਲਾਈ 1955 ਇੱਕ ਐਸੀ ਘਟਨਾ ਜਿਹਨੂੰ ਉਸ ਸਮੇਂ ਹਕੂਮਤ ਨੇ ਮੀਡੀਆ ਦੇ ਉੱਤੇ ਪਾਬੰਦੀ ਲਗਾ ਕੇ ਉਹਨੂੰ ਬਿਲਕੁਲ ਬੰਦ ਕਰ ਦਿੱਤਾ ਸੀ, ਨੱਪ ਦਿੱਤਾ ਸੀਗਾ। ਤੇ ਅੱਜ 2 ਸਾਲਾਂ 'ਚ, ਪਿਛਲੇ ਸਾਲ ਵੀ ਅਸੀਂ ਇਹ ਪ੍ਰੋਗਰਾਮ ਕੀਤਾ ਸੀ ਤੇ ਇਸ ਵਾਰ ਵੀ ਅਸੀਂ ਇਸ ਇਤਿਹਾਸ ਨੂੰ ਮੁੜ ਜਿਹੜਾ ਆ ਉਹ ਅੱਜ ਦੀ ਦਹਿਲੀਜ਼ ਤੇ ਲੈ ਆਏ ਆ। ਤੇ ਅੱਜ ਜਿਹੜਾ ਇਹ ਮਾਰਚ ਕੱਢਿਆ ਗਿਆ, ਇਹਦਾ ਇੱਕੋ ਇੱਕ ਮਕਸਦ ਇਹ ਆ ਵੀ ਸਿੱਖਾਂ ਨੂੰ ਇਸ ਗੱਲ ਦਾ ਮੈਸੇਜ ਦੇਣਾ ਵੀ ਜਿਹੜੀ ਜਿਹੜਾ 6 ਜੂਨ 1984 ਆ, ਕੱਲੀ ਇਹੀ ਘਟਨਾ ਨਹੀਂ ਜਦੋਂ ਜਿਹੜੀ ਭਾਰਤੀ ਸਟੇਟ ਆ ਉਹ ਸਿੱਖਾਂ ਤੇ ਚੜ੍ਹ ਕੇ ਆਂਦੀ ਆ, ਦਰਬਾਰ ਸਾਹਿਬ ਆਂਦੀ ਆ। ਇਸ ਤੋਂ ਪਹਿਲਾਂ ਵੀ 1955 ਦੇ ਵਿੱਚ ਵੀ ਜਿਹੜੀ ਭਾਰਤੀ ਹਕੂਮਤ ਆ ਉਹ ਸਿੱਖਾਂ ਦੇ ਉੱਤੇ ਚੜ੍ਹਾਈ ਕਰਦੀ ਆ ਤੇ ਸਿੱਖਾਂ ਨੂੰ ਜਿਹੜੀ ਆਜ਼ਾਦੀ 1947 ਚ ਮਿਲੀ ਆ, ਉਹ ਮਹਿਜ 8 ਸਾਲ ਬਾਅਦ, ਤੇ ਸੰਵਿਧਾਨ ਨੂੰ ਬਣਿਆ ਸਿਰਫ 5 ਸਾਲ ਹੋਏ ਸੀਗੇ। ਤੇ ਜਦੋਂ ਸਿੱਖਾਂ ਨੂੰ ਮਤਲਬ ਇਹ ਜਿਹੜੀ ਹਕੂਮਤ ਸੀ ਉਹ 1% ਵੀ ਆਜ਼ਾਦੀ ਦਾ ਸ਼ੇਅਰ ਨਹੀਂ ਦੇਣਾ ਚਾਹੁੰਦੀ ਸੀ ਤੇ ਉਹਨਾਂ ਨੇ ਸਾਡੀਆਂ ਸਰਵਉੱਚ ਪਦਵੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਉਹਨਾਂ ਨੇ ਅਰੈਸਟ ਕਰ ਲਿਆ ਤੇ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸੀ ਉਹਨਾਂ ਨੂੰ ਘਰੋਂ ਕੱਢ ਕੇ ਜਲੀਲ ਕੀਤਾ ਗਿਆ ਤੇ ਅਕਾਲ ਤਖਤ ਸਾਹਿਬ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ ਮਾਸਟਰ ਤਾਰਾ ਸਿੰਘ ਜੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਉਸ ਤੋਂ ਬਾਅਦ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਬਾਬਾ ਹਰਕ੍ਰਿਸ਼ਨ ਸਿੰਘ ਜੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਤੇ ਅੰਨ੍ਹਾ ਤਸ਼ੱਦਦ ਜਿਹੜਾ 3 ਤੇ 4 ਰਾਤ ਦੀ ਰਾਤ ਜਿਹੜੀ ਸੀ ਉਹਦੇ ਤੇ ਸੰਗਤਾਂ ਦੇ ਉੱਤੇ ਜਿਹੜਾ ਉਹ ਢਾਇਆ ਗਿਆ। ਇਸ ਦਿਨ ਨੂੰ ਮੁੜ ਕੇ ਸੁਰਜੀਤ ਕਰਨ ਨੂੰ, ਕਿਉਂਕਿ ਉਦੋਂ ਪੰਜਾਬੀ ਸੂਬੇ ਦੀ ਗੱਲ ਸੀਗੀ, ਅੱਜ ਪੰਜਾਬੀ ਸੂਬੇ ਬਣਿਆਂ ਨੂੰ ਵੀ ਕਿੰਨੇ ਵਰ੍ਹੇ ਹੋ ਗਏ ਆ, ਪਰ ਜਿਸ ਧਿਰ ਨੇ ਲੜਾਈ ਲੜੀ ਅਕਾਲੀ ਦਲ ਨੇ, ਉਹਦੇ ਉੱਤੇ ਅੱਜ ਬਾਦਲਾਂ ਦਾ ਕਬਜ਼ਾ ਤੇ ਉਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਉਹ ਪੰਜਾਬ ਦੇ ਕੌਮ ਦੀ ਲੜਾਈ ਤਾਂ ਕੀ ਲੜਨੀ ਸੀ, ਉਹ ਪੰਜਾਬ ਦੇ ਹੱਕ ਵੀ ਸੈਂਟਰ ਤੋਂ ਨਹੀਂ ਲੈ ਸਕੇ। ਉਹਨਾਂ ਨੇ ਸਾਨੂੰ ਰਾਜਧਾਨੀ ਨਹੀਂ ਦਿੱਤੀ, ਉਹਨਾਂ ਨੇ ਪੰਜਾਬੀ ਬੋਲਦੇ ਇਲਾਕੇ ਨਹੀਂ ਸਾਨੂੰ ਦਿੱਤੇ, ਉਹਨਾਂ ਨੇ ਪਾਣੀਆਂ ਦਾ ਪ੍ਰਬੰਧ ਨਹੀਂ ਸਾਡੇ ਨੂੰ ਦਿੱਤਾ, ਉਹਨਾਂ ਨੇ ਸਾਡੇ ਕੋਲ ਪਿਛਲੇ ਦਿਨੀਂ ਜਿਹੜਾ ਭਾਖੜਾ ਡੈਮ ਆ ਉਹਦੇ ਬਿਜਲੀ ਦਾ ਹਿੱਸਾ ਸਾਡਾ ਖਤਮ ਕਰਤਾ। ਉਹ ਸਾਡੇ ਕੋਲੋਂ ਸਾਡੀ ਯੂਨੀਵਰਸਿਟੀ ਖੋਹਣਾ ਚਾਹੁੰਦੇ ਆ, ਉਹ ਸਾਡੇ ਕੋਲ ਹੋਰ ਬਹੁਤ ਸਾਰੇ ਜਿਹੜੇ ਪੰਜਾਬ ਦੇ ਹੱਕ ਆ ਉਹਨੂੰ ਸੈਂਟਰਲਾਈਜ਼ ਕਰਨ ਲਈ ਉਹ ਲੱਗੇ ਹੋਏ ਆ। ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਆਪਣੀ ਕੌਮ ਨੂੰ ਲਾਮਬੰਦ ਕਰਨਾ ਚਾਹੁੰਦੇ ਆ ਵੀ ਆਪਣੇ ਹੱਕਾਂ ਦੇ ਲਈ ਅਸੀਂ ਸਾਰੇ ਜਾਣੇ ਤਤਪਰ ਹੋਈਏ।
ਅੱਜ ਜਿਹੜਾ ਮਾਰਚ।